ਲੰਘੇ ਦਿਨ ਤੋਂ ਸੁਨੰਦਾ ਸ਼ਰਮਾ ਦਾ ਇੱਕ ਵਿਵਾਦ ਖਾਸਾ ਭਖਿਆ ਪਿਆ। ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਨਾਲ ਇੱਕ ਵਿਵਾਦ ਐਸਾ ਭਖਿਆ ਜਿਹੜਾ ਮਹਿਲਾ ਕਮਿਸ਼ਨ ਤੱਕ ਪਹੁੰਚ ਗਿਆ ਔਰ ਮਹਿਲਾ ਕਮਿਸ਼ਨ ਨੇ ਨੋਟਿਸ ਵੀ ਲੈ ਲਿਆ, ਪਿੰਕੀ ਧਾਲੀਵਾਲ ਦੇ ਖਿਲਾਫ ਐਕਸ਼ਨ ਵੀ ਕਰ ਦਿੱਤਾ ਗਿਆ, ਗ੍ਰਿਫਤਾਰੀ ਪੈ ਜਾਂਦੀ ਹੈ, ਇੰਨਾ ਕੁਝ ਹੋ ਗਿਆ। ਸੁਨੰਦਾ ਸ਼ਰਮਾ ਨੇ ਬਾਕਾਇਦਾ ਇੱਕ ਪੋਸਟ ਲਿਖ ਕੇ ਸਾਂਝੀ ਕਰਤੀ, ਸੀਐਮ ਭਗਵੰਤ ਮਾਨ ਨੂੰ ਵਿੱਚ ਟੈਗ ਕਰ ਦਿੱਤਾ, ਇੰਨਾ ਕੁਝ ਹੋ ਗਿਆ। ਪਰ ਇਹਦੇ ਪਿੱਛੇ ਸੱਚ ਕੀ ਹੈ? ਸੁਨੰਦਾ ਸ਼ਰਮਾ ਜੋ ਬੋਲੇ ਨੇ ਜਾਂ ਜੋ ਕਾਰਵਾਈ ਹੋਈ ਹੈ, ਕੀ ਉਹ ਪੂਰਾ ਸੱਚ ਹੈ? ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਸੁਨੰਦਾ ਸ਼ਰਮਾ ਨੇ ਸੱਚ ਜਾਂ ਝੂਠ ਬੋਲਿਆ, ਬਿਲਕੁਲ ਇਹ ਇੱਕ ਔਰਤ ਦਾ ਮਸਲਾ ਹੈ ਔਰ ਉਸ ਨੂੰ ਪ੍ਰਾਇਓਰਿਟੀ ਦੇ ਉੱਤੇ ਵਿਚਾਰਨਾ ਚਾਹੀਦਾ ਆ, ਕਿਉਂਕਿ ਜ਼ਾਹਿਰਤਨ ਇੱਕ ਔਰਤ ਦਾ ਮਸਲਾ ਆ। ਔਰ ਦੂਜੀ ਗੱਲ, ਸੁਨੰਦਾ ਸ਼ਰਮਾ ਦੇ ਇਸ ਮਸਲੇ ਦੇ ਵਿੱਚ ਇੱਕ ਪ੍ਰੋਡਿਊਸਰ ਦਾ ਨਾਮ ਹੈ। ਹੁਣ ਇੰਡਸਟਰੀ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਜਿਹੜਾ ਅਣਕਿਹਾ, ਅਣਸੁਣਿਆ ਜਾਂ ਬਗੈਰ ਕਿਸੇ ਤਰਕ ਤੋਂ ਵਿਚਾਰਿਆ ਜਾਂਦਾ। ਹਰ ਕੋਈ ਜਾਣਦਾ ਹੈ ਆਪਣੇ ਸਬਕੌਂਸ਼ੀਅਸ ਦੇ ਵਿੱਚ ਕਿ ਕੁਝ ਹੋ ਰਿਹਾ ਆ ਜਾਂ ਇਹ ਕੁਝ ਹੋਇਆ ਆ, ਕਿਸੇ ਨੂੰ ਕੁਝ ਸੁਣਨ ਨੂੰ ਮਿਲਦਾ, ਪਰ ਉਹਦਾ ਕੋਈ ਤੱਥ ਪ੍ਰੂਫ ਨਹੀਂ ਹੁੰਦਾ। ਇਹੋ ਜਿਹੀਆਂ ਹੀ ਗੱਲਾਂ ਸ਼ਾਇਦ ਇਸ ਮਾਮਲੇ ਵਿੱਚ ਵੀ ਅਨਫੋਲਡ ਹੋਈਆਂ ਹੋਣ। ਸ਼ਾਇਦ ਕਹਿੰਦੇ ਆ, ਪੁਖਤਾ ਪ੍ਰਮਾਣ ਨਹੀਂ ਦਿੰਦੇ, ਸ਼ਾਇਦ ਤਾਂ ਕਹਿ ਰਹੇ ਆ ਕਿਉਂਕਿ ਇੱਕ ਹੋਰ ਵੀਡੀਓ ਇਹਦੇ ਨਾਲ ਸੁਣ ਲਈ। ਇਸ ਪੂਰੇ ਮਸਲੇ ਦੇ ਨਾਲ ਨਾਲ ਇੱਕ ਹੋਰ ਬਿਆਨ, ਇੱਕ ਹੋਰ ਨੈਰੇਟਿਵ ਵੀ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਉਹ ਨੈਰੇਟਿਵ ਹੈਗਾ ਨੈਨਸੀ ਗਰੇਵਾਲ ਦਾ। ਨੈਨਸੀ ਗਰੇਵਾਲ ਬੜੇ ਤਿੱਖੇ ਔਰ ਬੜੇ ਬੋਲਡ ਬਿਆਨ ਦੇਣ ਤੋਂ ਜਾਣੇ ਜਾਂਦੇ ਨੇ ਤੇ ਇਸ ਮਸਲੇ ਉੱਤੇ ਵੀ ਨੈਨਸੀ ਗਰੇਵਾਲ ਨੇ ਆਪਣਾ ਬਿਆਨ ਸਾਂਝਾ ਕੀਤਾ ਹੈ। ਹਾਲਾਂਕਿ ਉਹਨਾਂ ਨੇ ਜ਼ਾਹਿਰ ਕਰ ਦਿੱਤਾ ਕਿ ਉਹ ਭਾਈ ਪ੍ਰੋਡਿਊਸਰ ਦੇ ਪੱਖ ਦੀ ਗੱਲ ਨਹੀਂ ਕੋਈ ਕਰਦੇ ਪਏ, ਉਹ ਕਿਸੇ ਇੱਕ ਬੰਦੇ ਦੇ ਹੱਕ ਦੀ ਗੱਲ ਨਹੀਂ ਕਰ ਰਹੇ, ਉਹ ਬਾਇਸਡ ਹੋ ਕੇ ਕੋਈ ਗੱਲ ਨਹੀਂ ਕਹਿਣਾ ਚਾਹੁੰਦੇ, ਉਹ ਸਿੱਧੇ ਤੌਰ ਦੇ ਉੱਤੇ ਆਪਣਾ ਪੱਖ ਰੱਖ ਰਹੇ ਆ। ਨੈਨਸੀ ਗਰੇਵਾਲ ਨੇ ਇਸ ਮਸਲੇ ਨੂੰ ਜਿਸ ਤਰ੍ਹਾਂ ਵੇਖਿਆ, ਸੁਨੰਦਾ ਸ਼ਰਮਾ ਦੀ ਉਸ ਚਿੱਠੀ ਨੂੰ ਜਿਸ ਤਰ੍ਹਾਂ ਦੇਖਿਆ, ਉਸ ਤੋਂ ਬਾਅਦ ਕਿਹੜੇ-ਕਿਹੜੇ ਖੁਲਾਸੇ ਉਹਨਾਂ ਨੇ ਕੀਤੇ, ਕਿਉਂਕਿ ਉਹਨਾਂ ਦਾ ਇਸ ਵੀਡੀਓ 'ਚ ਕਹਿਣਾ ਸੀ ਕਿ ਉਹਨਾਂ ਦੇ ਕੁਝ ਮਿੱਤਰ ਜਾਂ ਉਹਨਾਂ ਦੇ ਕੁਝ ਸਾਥੀ ਜਾਂ ਉਹਨਾਂ ਦੇ ਕੁਝ ਜਾਣਕਾਰ ਜਿਹੜੇ ਇੰਡਸਟਰੀ ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਦੇ ਵੱਲੋਂ ਵੀ ਕੁਝ ਕਨਸੋਹਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਉਹ ਕਿਹੜੀਆਂ ਕਨਸੋਹਾਂ ਨੇ, ਆਓ ਨੈਨਸੀ ਗਰੇਵਾਲ ਦੇ ਕੋਲੋਂ ਹੀ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਜੈ ਸ਼੍ਰੀ ਰਾਮ, ਬੰਮ ਬੰਮ ਬੋਲੇ। ਸੋ ਬੜਾ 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 ਇੱਕ ਮੁੱਦਾ ਭਖਿਆ ਹੋਇਆ ਟਿਕਟੌਕ ਤੇ, ਸੁਗੰਧਾ ਸ਼ਰਮਾ ਤੇ ਪਿੰਕੀ ਧਾਲੀਵਾਲ। ਸੋ ਇੱਕ ਬੜੀ ਲੈਟਰ ਵਾਇਰਲ ਹੋ ਗਈ ਹੈ ਕਿ ਸੁਗੰਧਾ ਸ਼ਰਮਾ ਨੇ ਜਿਹੜੀ ਉਹ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਰੱਖਿਆ ਪਿੰਕੀ ਧਾਲੀਵਾਲ ਵਾਲਾ ਪਟਾਕੇ ਪਾਉਣ ਨੂੰ। ਸੋ ਸੀਐਮ ਨੂੰ ਵੀ, ਸਾਡੇ Punjab ਦੇ ਸੀਐਮ ਨੂੰ ਵੀ ਲੈਟਰ ਲਿਖੀ ਹੈ, ਮੈਂ ਇੰਡੀਅਨ ਸਿਟੀਜ਼ਨ ਆ, ਮੈਨੂੰ ਮੇਰੀ ਰਕਸ਼ਾ ਕੀਤੀ ਜਾਵੇ, ਮੇਰਾ ਫਲਾਨਾ ਢਿੰਗੜਾ। ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜ੍ਹੋਗੇ, ਮੈਂ ਪੂਰੀ ਲੈਟਰ ਪੜ੍ਹ ਲਈ, ਤਾਂ ਘੁੰਮਣ ਘੇਰੀ 'ਚ ਪੈ ਜਾਂਦਾ ਬੰਦਾ ਪੜ੍ਹ ਕੇ ਕਿ ਹੈ ਕੀ ਮੁੱਦਾ, ਗੱਲ ਹੈ ਕੀ, ਗੱਲ ਕੀ ਹੈ।
ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ who is Pinky Dhaliwal? ਲੋਕ ਨਹੀਂ ਜਾਣਦੇ। ਪਿੰਕੀ ਧਾਲੀਵਾਲ ਪ੍ਰੋਡਿਊਸਰ ਹੈ। ਉਹ ਨਵੀਆਂ ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਹੈ, ਕੁੜੀਆਂ ਦੀ ਲਾਈਫ ਬਣਾ ਦਿੰਦਾ ਬੰਦਾ, ਪਰ ਬਿਨਾਂ ਕੰਪਰੋਮਾਈਜ਼ ਕੀਤੇ ਨਹੀਂ, ਠੀਕ ਹੈ? ਕੰਪਰੋਮਾਈਜ਼, ਉਹ ਬੰਦਾ ਸਾਫ਼ ਕਹਿੰਦਾ, ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ, ਪਰ ਮੈਂ ਤੁਹਾਨੂੰ ਸਟਾਰ ਬਣਾ ਦੂੰਗਾ। ਜੋ ਅਸੀਂ ਇੰਡਸਟਰੀ ਚੋਂ ਇਹ ਚੀਜ਼ਾਂ ਸੁਣੀਆਂ। ਹੁਣ ਇਹ ਲੇਡੀ Sunanda Sharma ਬਾਉਂਡ ਸੀ ਉਹਦੇ ਨਾਲ, we don't know 10 ਸਾਲ ਵਾਸਤੇ, 15 ਸਾਲ ਵਾਸਤੇ। ਉਹਨੇ ਮੋਹਾਲੀ 'ਚ ਇਹਨੂੰ ਕੋਠੀ ਬਣਾ ਕੇ ਦਿੱਤੀ। ਇਹਦੇ ਜਿਹੜਾ ਸ਼ੋਅ ਆਫ ਕਰਦੀ ਹੁੰਦੀ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ, ਮਹਿੰਗੇ ਤੋਂ ਮਹਿੰਗਾ ਕੱਪੜਾ, ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਪਾ ਸਕਦੀ। ਇਹਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ, ਬਹੁਤ ਆਪਣੇ ਆਪ ਨੂੰ ਦਿਖਾਣਾ ਵੀ ਮਾਸੂਮ ਹੀ ਬੜੀ ਆ, ਮੈਨੂੰ ਤਾਂ ਦੁਨੀਆਦਾਰੀ ਨਹੀਂ ਪਤਾ। ਹੁਣ ਉਹਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਾ ਨਹੀਂ ਇੰਨਾ ਚਿਰ ਹੋ ਗਿਆ, ਮੈਂ ਇੰਨਾ ਕੁਝ ਘਰ ਚਲਾ ਰਹੀ ਹਾਂ, ਮੈਂ ਔਖੀ ਹਾਂ, ਮੈਂ ਇਹ ਉਹ। ਬਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ। ਕੱਲੇ ਬੀਬਾ ਤੇਰਾ ਪਿਓ ਨਹੀਂ ਮਰਿਆ, ਇੱਥੇ ਸਾਰਿਆਂ ਦੇ ਹੀ ਮਰਦੇ ਮਾਂ ਪਿਓ। ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ, ਚਾਹੇ ਉਹ ਕੁੜੀ ਹੈ ਤੇ ਚਾਹੇ ਉਹ ਮੁੰਡਾ ਹੈ। ਸੋ ਹੁਣ ਕਹਿੰਦੀ ਹੈ ਜੀ ਜਾਲੀ ਪੇਪਰ, ਪਤਾ ਨਹੀਂ ਕੋਠੀ ਦਾ ਰੋਲਾ ਪਿਆ ਕਿ ਉਹਦੀ ਹੈ, ਮੇਰੀ ਨਹੀਂ। ਹੁਣ ਉਹਨੇ ਲੈਟਰ 'ਚ ਲਿਖਿਆ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਨੂੰ। ਇਹਨੂੰ ਪੁੱਛਣ ਵਾਲਾ ਹੋਵੇ, ਇੰਨੀ ਕੁ ਸਿੱਧੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ, ਠੀਕ ਹੈ? ਤੂੰ ਇੰਨੀ ਸ਼ਰੀਫ ਲੇਡੀ ਵੀ ਹੈ ਨਹੀਂ। ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਾਇਰੈਕਟਰ ਪ੍ਰੋਡਿਊਸਰਾਂ ਨਾਲ ਖੁਦ ਕੰਪਰੋਮਾਈਜ਼ ਕਰਦੀਆਂ, ਫਿਰ ਇਹ ਬਾਅਦ 'ਚ ਕਿਵੇਂ ਕਹਿ ਦਿੰਦੀਆਂ ਕਿ ਫਲਾਣੇ ਨੇ ਮੇਰਾ ਰੇਪ ਕਰਤਾ, ਫਲਾਣੇ ਨੇ ਮੇਰਾ ਬਲਾਤਕਾਰ ਕਰਤਾ। ਸੋ ਇੰਡਸਟਰੀ ਬਾਰੇ ਤਾਂ ਸਾਰਿਆਂ ਨੂੰ ਹੀ ਪਤਾ, ਚਾਹੇ ਬਾਲੀਵੁੱਡ ਲਾ ਲਓ, ਚਾਹੇ ਤੁਸੀਂ ਬਾਲੀਵੁੱਡ ਲਾ ਲਓ, ਚਾਹੇ ਪੰਜਾਬੀ ਮਿਊਜ਼ਿਕ ਇੰਡਸਟਰੀ ਆ, ਚਾਹੇ ਬੰਬੇ ਦੀ, ਇਹਦੇ ਵਿੱਚ ਇੰਡਸਟਰੀ 'ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ। ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ, ਐਕਟਰ ਜਾਂ ਸਿੰਗਰ ਬਣਨਾ, ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲਓਗੇ, ਹਾਈਲਾਈਟ ਕਰ ਲਓਗੇ। ਪਰ ਜੇ ਤੁਹਾਡੇ ਕੋਲ ਨੋਟ ਨਹੀਂ ਹੈ, ਸਪੈਸ਼ਲ ਫਾਰ ਗਰਲਸ, ਫਿਰ ਉਹ ਪ੍ਰੋਡਿਊਸਰ, ਡਾਇਰੈਕਟਰ, ਸਿੰਗਰ, ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ। ਸੋ ਹੁਣ ਇਹ ਬੀਬਾ ਜੀ ਕਹਿੰਦੀ ਸੀ ਮੈਂ ਸਟੇਜ ਸ਼ੋਅ ਇਕੱਲੇ ਲਾਉਣ ਲੱਗ ਗਈ ਹਾਂ, ਵੀ ਮੈਂ ਇਕੱਲੇ ਲਾਉਣੇ ਆ ਸਟੇਜ ਸ਼ੋਅ, ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ, ਇਹਨੂੰ ਮੈਂ ਕਮਿਸ਼ਨ ਕਿਉਂ ਦੇਵਾਂ? ਬਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ, ਕਦੋਂ ਦਾ ਆਇਆ? ਤੁਸੀਂ ਉਹ ਟਾਈਮ ਨੋਟ ਕਰ ਲਓ ਤੇ ਹੁਣ ਦਾ ਕਰ ਲਓ। ਇੰਨਾ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ? ਜੇ ਕਹਿੰਦੇ ਮੋਹਾਲੀ ਵਾਲੀ ਕੋਠੀ ਵੀ ਮੇਰੀ ਨਹੀਂ, ਉਹ ਤਾਂ ਟਿਕਟੌਕ ਤੇ ਬੜਾ ਰੋਲਾ ਪਾਇਆ ਸੀ, ਮੇਰੀ ਕੋਠੀ ਤਿਆਰ ਹੋ ਰਹੀ ਹੈ ਮੋਹਾਲੀ ਵਿੱਚ, ਦੇਖੋ ਮੈਂ ਆਹ ਇੰਟੀਰੀਅਰ ਡਿਜ਼ਾਈਨ ਕਰ ਰਹੀ। ਉਦੋਂ ਨਹੀਂ ਪਤਾ ਸੀ ਵੀ ਕੋਠੀ ਤੁਹਾਡੀ ਨਹੀਂ ਹੈ। ਹੁਣ ਪਿੰਕੀ ਧਾਲੀਵਾਲ ਨੂੰ ਜੇ ਅਰੈਸਟ ਪੈ ਗਈ, ਆਏ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ। ਦੇਖੋ, ਮੈਂ ਉਹ ਲੇਡੀ ਨਹੀਂ ਕਿ ਮੈਂ ਇੱਕ ਬੰਦੇ ਨੂੰ ਕਹਾਂ ਵੀ ਇੱਕੋ ਹੀ ਬੰਦਾ ਗਲਤ ਹੈ ਤੇ ਦੂਜਾ ਸਹੀ ਹੈ। ਤਾੜੀ ਹਮੇਸ਼ਾ ਦੋਨੋਂ ਹੱਥ ਨਾਲ ਵੱਜਦੀ ਹੈ। ਸੋ ਔਰਤ ਬੜਾ ਸੌਖਾ ਰਿਲੇਸ਼ਨ ਬਣਾ ਕੇ ਮਰਦ ਨਾਲ ਬਾਅਦ ਚ ਉੱਤੇ ਬਲੇਮ ਕਰਨਾ ਕਿ ਇਹਨੇ ਮੇਰੇ ਨਾਲ ਐਂ ਕਰ ਲਿਆ, ਇਹਨੇ ਕੋਠੀ ਦੇ ਪੇਪਰ ਵੀ ਜਿਹਦੇ ਨਾਮ ਹੀ ਸੀ ਜੀ, ਮੇਰੇ ਸਾਰਾ ਪੈਸਾ ਖਾ ਗਿਆ। ਜਿਹੜੇ ਇੰਨੇ ਬ੍ਰਾਂਡ ਦੇ ਇਹਦੇ ਖਰਚੇ ਸੀ, ਬ੍ਰਾਂਡ ਦੇ ਕੱਪੜੇ ਸੀ, ਇੰਨਾ ਉਹ ਤੁਸੀਂ ਇਹਨੂੰ ਦੇਖੋ ਹਰ ਇੱਕ ਵੀਡੀਓ 'ਚ ਕਿੰਨਾ ਮਹਿੰਗਾ ਦਾ ਡਰੈਸ, ਉਹ ਸਾਰਾ ਪਿੰਕੀ ਧਾਲੀਵਾਲ ਪੇ ਕਰਦਾ ਰਿਹਾ।
ਚਲੋ ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਆਪਸ 'ਚ ਕੀ ਸੰਬੰਧ ਸੀ ਲੰਬੇ ਟਾਈਮ ਤੋਂ। ਸੋ ਗਾਂਹ ਇਹ ਸਿੰਗਰਸ ਫੋਰਨ 'ਚ ਵੀ ਜਾਂਦੀਆਂ, ਉੱਥੇ ਵੀ ਪ੍ਰਮੋਟਰ ਨਾਲ ਜਿਹੜੇ ਕੰਪਨੀ ਵਾਲੇ ਹੁੰਦੇ ਉਹਨਾਂ ਕਹਿੰਦੇ ਫਲਾਨਾ ਪ੍ਰਮੋਟਰ ਸ਼ੋਅ ਤਾਂ ਦੇਗਾ, ਇਹਦੇ ਨਾਲ ਕੰਪਰੋਮਾਈਜ਼ ਕਰੋ। ਇਹ ਤਾਂ ਖੁੱਲ੍ਹੇਆਮ ਚੱਲਦਾ ਗੰਦ। ਸੋ ਮੈਂ ਇਸ ਚੀਜ਼ ਨੂੰ ਸਮਝਦੀ ਹਾਂ ਵੀ ਜਾਂ ਤਾਂ ਤੁਸੀਂ ਦੇਹ ਵਪਾਰ ਦਾ ਧੰਦਾ ਕਰ ਲਓ, ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਉਹ ਆਪਣਾ ਜਿਸਮ ਵੇਚ ਕੇ ਖਾਂਦੀਆਂ। ਸੋ ਜਿਹੜੀ ਕੁੜੀ ਦੇ ਅੰਦਰ ਟੈਲੈਂਟ ਹੈ ਗਾਣ ਦਾ ਜਾਂ ਤੁਹਾਡੀ ਵੌਇਸ ਬਹੁਤ ਅੱਛੀ ਹੈ ਐਂਡ you know that ਕਿ ਤੁਹਾਡੇ ਕੋਲ ਟੈਲੈਂਟ ਹੈ, ਫਿਰ ਤੁਸੀਂ ਜਿਸਮ ਦਾ ਵਪਾਰ ਕਿਉਂ ਕਰਦੀਆਂ ਹੋ? ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ ਡਾਇਰੈਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ? ਕਿਉਂਕਿ ਤੁਹਾਨੂੰ ਪਤਾ ਹੁੰਦਾ ਤੁਹਾਡੇ 'ਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ ਉੱਪਰ ਆਓਗੇ। ਬਹੁਤ ਬਾਲੀਵੁੱਡ ਦੀਆਂ ਹੀਰੋਇਨਸ ਹੈ ਜਿਨ੍ਹਾਂ ਨੇ ਬਹੁਤ ਪ੍ਰੋਡਿਊਸਰ ਡਾਇਰੈਕਟਰ ਨਾਲ ਕੰਪਰੋਮਾਈਜ਼ ਕਰਕੇ ਅੱਜ ਵੱਡੇ ਵੱਡੇ ਸਟਾਰ ਬਣ ਕੇ ਬੈਠੀਆਂ ਹੋਈਆਂ। ਤਾਂ ਮੇਰੇ ਹਿਸਾਬ ਨਾਲ ਇਹੋ ਜਿਹੀ ਦੌਲਤ, ਇਹੋ ਜਿਹੀ ਸ਼ੋਹਰਤ ਆ ਥੂ ਆ, ਇਹੋ ਜਿਹੀ ਦੌਲਤ ਤੇ ਸ਼ੋਹਰਤ ਨੂੰ ਜਿੱਥੇ ਤੁਸੀਂ ਆਪਣੀ ਇੱਜ਼ਤ ਦੀ ਨਿਲਾਮੀ ਕਰ ਰਹੇ ਹੋ। ਸੋ PinkyDhaliwal ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰਮੋਟ ਕੀਤਾ, ਬਹੁਤ ਇਹ 'ਤੇ ਪੈਸਾ ਲਾਇਆ। ਹੁਣ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਵੀ ਮੈਂ ਡਾਇਰੈਕਟ ਸ਼ੋਅ ਲਾਵਾਂ, ਡਾਇਰੈਕਟ ਪੈਸਾ ਕਮਾਵਾਂ, this and that, ਤੇ ਉਹਦੇ ਉੱਪਰ ਬਲੇਮ ਲੱਗ ਗਏ। ਤਾਂ ਮੈਂ ਤਾਂ ਦੇਖੋ ਜੀ, Punjab ਦੀ ਸਰਕਾਰ ਨੂੰ ਮੇਰੀ ਇਹ ਇੱਕੋ ਹੀ ਅਪੀਲ ਹੈ ਵੀ ਇਕੱਲੇ ਉਸ ਮਰਦ ਵਿੱਚ ਨੁਕਸ ਨਾ ਕੱਢੋ, ਇਹ ਬੀਬੀ ਜੀ ਵੀ ਘੱਟ ਨਹੀਂ ਹੈ। ਫੇਰ ਜੀ ਇਹ PinkyDhaliwal ਦੇ ਪਤਾ ਨਹੀਂ ਕੋਈ ਭੈਣ ਦਾ ਮੁੰਡਾ, ਜਿੰਨਾ ਕੁ ਮੈਨੂੰ ਅੱਜ ਜੋ ਮੈਂ ਆਪਣੀ ਖਬਰ ਸਾਰੀ ਇਕੱਠੀ ਕੀਤੀ ਆ ਕਿ ਉਹਨੂੰ ਰੱਖੜੀ ਰੁੱਖੜੀ ਬੰਨ੍ਹਦੀ ਸੀ, ਉਹ ਕਹਿੰਦਾ ਸੀ ਕਿ ਮੇਰੇ ਭੈਣ ਦੇ ਮੁੰਡੇ ਨਾਲ ਵਿਆਹ ਕਰ ਲੈ। ਉਹ ਕਹਿੰਦੀ ਮੈਂ ਵਿਆਹ ਕਿਵੇਂ ਕਰ ਲਾਂ, ਮੈਂ ਤਾਂ ਰੱਖੜੀ ਬੰਨ੍ਹਦੀ ਰਹੀ ਹਾਂ। ਜੋ ਕਹਾਣੀ ਅੱਜ ਵਿੱਚੋਂ ਇਹ ਪਤਾ ਚੱਲੀ ਆ ਵੀ ਦੇਖੋ, ਇਹ ਨਾ ਸੋਚੋ ਵੀ ਜੇ ਪਤਾ ਨਹੀਂ ਫਲਾਣੇ ਬੰਦੇ ਨਾਲ ਹੋਣੀ ਹੈ ਤਾਂ ਆਪਣੀ ਭੈਣ ਦੇ ਮੁੰਡੇ ਨਾਲ ਕਿਉਂ ਵਿਆਹ ਕਰਾਊਗਾ। ਇਹ ਇੰਡਸਟਰੀ ਆ ਗਰਕੀ ਹੋਈ ਆ, ਇਹ ਗੱਲ ਯਾਦ ਰੱਖਿਓ। ਇੱਥੇ ਉਹੀ ਇੰਡਸਟਰੀ ਦੇ ਵਿੱਚ ਉਹੀ ਬੰਦਾ ਨੇਮ ਤੇ ਫੇਮ ਕਮਾਏਗਾ ਜੋ ਆਪਣੇ ਆਪ ਨੂੰ ਪੂਰਾ ਕਿਚੜ ਦੇ ਵਿੱਚ ਧਸੇਗਾ। ਤੁਹਾਨੂੰ ਮੈਂ ਪਹਿਲੇ ਵੀ ਆਖਿਆ, ਜੇ ਜੇਬ 'ਚ ਨੋਟ ਹੈ ਤਾਂ ਤੁਸੀਂ ਸਟਾਰ ਹੋ, ਤੇ ਜੋ ਨੋਟ ਨਹੀਂ ਹੈ ਸਟਰਗਲਰ ਹੋ, ਫਿਰ ਸ਼ੋਸ਼ਣ ਹੋਏਗਾ ਤੁਹਾਡਾ। ਸੋ ਕੁੜੀਆਂ ਖੁਦ ਆਪਣਾ ਸ਼ੋਸ਼ਣ ਕਰਾਉਂਦੀਆਂ ਡਾਇਰੈਕਟਰਾਂ ਕੋਲੋਂ, ਪ੍ਰੋਡਿਊਸਰਾਂ ਕੋਲੋਂ, ਸਿੰਗਰਾਂ ਕੋਲੋਂ, ਜਿਹੜੇ ਫਿਲਮ ਬਣਾਉਂਦੇ ਉਹਨਾਂ ਕੋਲੋਂ, ਖੁਦ ਖੁਦ ਆਪਣੀ ਮਰਜ਼ੀ ਨਾਲ। ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ, ਕੋਈ ਡਾਇਰੈਕਟਰ ਪ੍ਰੋਡਿਊਸਰ ਧੱਕਾ ਜ਼ਬਰਦਸਤੀ ਨਹੀਂ ਕਰਦਾ, ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ। ਕਿਉਂ? ਫੇਮ, ਨੇਮ, ਪੈਸਾ। ਆਏ ਹਾਏ ਹਾਏ ਹਾਏ, ਇੰਨਾ ਗੰਦਾ ਆਪਣਾ ਕਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇਮ ਚ ਤੁਰੀਆਂ ਫਿਰਦੀਆਂ ਹੋ? ਸੋ Sunanda Sharma ਨੇ ਪੂਰੀ ਗੱਲ ਨਹੀਂ ਦੱਸੀ ਕਿਉਂਕਿ ਕੁਝ ਇਨਸਲਟ ਆ ਉਹਦੀ। ਸੋ ਤਾੜੀ ਦੋਨੋਂ ਹੱਥ ਵੱਜੀ ਹੈ, ਤੁਸੀਂ ਇਕੱਲਾ PinkyDhaliwal ਨੂੰ ਬਲੇਮ ਨਾ ਕਰੋ।
ਇਹ ਜਿਹੜੀ ਇਹ Sunanda Sharma ਨਾਮ ਦੀ ਜਨਾਨੀ ਹੈ ਨਾ, ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ। ਅੱਜ ਇਹ ਇਨੋਸੈਂਟ ਵਿਚਾਰੀ, ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ, ਮੈਂ ਔਰਤ ਅਬਲਾ ਨਾਰੀ ਮੈਂ ਵਿਚਾਰੀ, ਉਹ ਅਬਲਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਅ ਟੋਟਲੀ ਇਨੋਸੈਂਟ, ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਛ ਜੀ, ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਜਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਹੋ, ਜਾਂ ਮੇਰੀ ਕੋਠੀ ਮੈਨੂੰ ਪਤਾ ਹੀ ਨਹੀਂ ਸੀ ਮੋਹਾਲੀ ਵਾਲੀ ਕੋਠੀ ਮੇਰੀ ਨਹੀਂ, ਉਹ ਤਾਂ ਉਹਦੇ ਨਾਮ ਸੀ। ਏਦਾਂ ਕਦੀ ਹੋ ਸਕਦਾ? ਜਿੰਨੀ ਉਹ ਸ਼ਾਤਰ ਲੇਡੀ, ਏਦਾਂ ਹੋ ਸਕਦਾ ਕਦੀ? ਘਾਟ ਘਾਟ ਦਾ ਉਹਨੇ ਪਾਣੀ ਪੀਤਾ। ਸੋ that's really bad ਕਿ ਜਦੋਂ ਇੱਕ ਕੰਪਨੀ ਵਾਲੇ ਪ੍ਰੋਡਿਊਸਰ ਨਾਲ ਇੱਕ ਸਿੰਗਰ ਦਾ ਕੋਈ ਕੰਟਰੈਕਟ ਟੁੱਟਦਾ, ਸਮਾਜ 'ਚ ਦੁਨੀਆ 'ਚ ਜਲੂਸ ਕੱਢਣ ਤੋਂ ਬੈਸਟ ਆ ਤੁਸੀਂ ਬੈਠੋ ਆਪਸ 'ਚ, ਬੈਠ ਕੇ ਆਪਣੀ ਡੀਲ ਕਰੋ, ਕਹੋ ਵੀ ਠੀਕ ਹੈ ਬਾਈ ਤੇਰੀ ਮੇਰੀ ਨਹੀਂ ਬਣਦੀ, ਜਾਂ ਆਹ ਪ੍ਰੋਬਲਮਸ ਹੈ, ਜਾਂ ਮੈਂ ਇੰਨੇ ਲੱਖ ਲਊਂਗੀ, ਜਾਂ ਮੇਰੇ ਹਰ ਸ਼ੋਅ ਦੇ ਵਿੱਚ ਇੰਨਾ ਮੇਰਾ ਕਮਿਸ਼ਨ ਹੋਣਾ ਚਾਹੀਦਾ। ਜੇ ਉਹ ਤੁਹਾਡਾ ਪ੍ਰੋਡਿਊਸਰ ਨਹੀਂ ਅਲਾਉ ਕਰਦਾ ਤਾਂ ਕੋਰਟ ਦੇ ਜ਼ਰੀਏ ਜਾਓ। ਸੋਸ਼ਲ ਮੀਡੀਆ ਤੇ ਇੱਕ ਦੂਜੇ ਤੇ ਮਿੱਟੀ ਪਾ ਕੇ, ਗੰਦ ਪਾ ਕੇ, ਜਿਹੜੀ ਦੁਨੀਆ, ਇਹ ਦੁਨੀਆ ਪਬਲਿਕ ਬੱਚਾ ਨਹੀਂ ਹੈ, ਪਬਲਿਕ ਸਭ ਚੋਂ ਕੁਛ ਜਾਣਦੀ ਹੈ। ਪਬਲਿਕ ਨੂੰ ਪਤਾ ਹੈ ਕਿ ਕੁੜੀਆਂ ਕਿਵੇਂ ਇੰਡਸਟਰੀ 'ਚ ਆ ਕੇ ਸਟਾਰ, ਮਾਡਲ, ਸਿੰਗਰ ਬਣਦੀਆਂ। They know that, okay? So ਜਲੂਸ ਆਪਣਾ ਵੀ ਕੱਢਣਾ, ਉਹ ਪ੍ਰੋਡਿਊਸਰ ਦਾ ਵੀ ਫੇਰ ਕਹਿ ਦੇਣਾ ਉਹੀ ਅਬਲਾ ਨਾਰੀ ਵਾਲੀ ਕਹਾਣੀ ਜੀ, ਮੇਰੇ ਨਾਲ ਆਏਂ ਹੋ ਗਿਆ, ਧੱਕਾ ਹੋ ਗਿਆ। ਕਮਾਲ ਦੀ ਗੱਲ ਆ। ਅੱਗੇ ਤਾਂ ਕੋਈ PinkyDhaliwal ਦੇ ਖਿਲਾਫ ਮੈਂ ਕੋਈ ਐਸੀ FIR ਨਹੀਂ ਦੇਖੀ ਵੀ ਕਿਸੇ ਕੁੜੀ ਨਾਲ ਧੱਕਾ ਕਰ ਗਿਆ। ਤੁਸੀਂ ਧੱਕਾ ਕਰਾਨੀ ਹੋ ਆਪ, ਤੁਹਾਨੂੰ ਆਪ ਨੂੰ ਚਸਕੇ ਹੁੰਦੇ ਆ ਪੈਸਿਆਂ ਦੇ, ਵੰਨ ਸੁਵੰਨੇ ਮਹਿੰਗੇ ਕੱਪੜਿਆਂ ਦੇ, ਲੋਕਾਂ ਨੂੰ ਸ਼ੋਅ ਆਫ ਕਰਨਾ ਹੈ, ਗੱਡੀ ਦਿਖਾਉਣੀ ਹੈ, ਸ਼ੋਅ ਆਫ ਕਰਨਾ, ਆਮ ਵੈਰੀ ਰਿਚ, ਮੈਂ ਪਤਾ ਨਹੀਂ ਸਾਰੀ ਪੰਜਾਬੀ ਸਿੰਗਰਾਂ ਥੱਲੇ ਲਾਤੀਆਂ, ਮੇਰੇ ਕੱਪੜੇ ਦੇਖੋ ਜੀ, ਮਹਿੰਗੇ ਤੋਂ ਮਹਿੰਗੀਆਂ ਡਰੈਸਾਂ ਹੁੰਦੀਆਂ। ਸੋ ਸ਼ੋਅ ਆਫ ਕਰਨਾ ਕਈ ਵਾਰ ਬੰਦੇ ਨੂੰ ਬਹੁਤ ਮਹਿੰਗਾ ਪੈਂਦਾ। ਸੋ ਸਿੰਪਲਸਿਟੀ ਲਾਈਫ ਜੀਓ। ਮੈਂ ਜਿਵੇਂ ਆ, ਮੈਂ ਉਵੇਂ ਆ, ਮੈਂ ਹੈਪੀ ਆ। ਮੈਨੂੰ ਕੋਈ ਕੁਛ ਬੋਲੀ ਜਾਵੇ, ਮੈਨੂੰ ਕਹੇ ਗਰੀਬ, ਮੈਨੂੰ ਕਹੋ ਮਿਡਲ ਕਲਾਸ, ਮੈਨੂੰ ਕਹੋ ਅਮੀਰ, ਮੈਂ ਇੱਕ ਇਨਸਾਨ ਹੈ। ਔਰ ਮੈਨੂੰ ਜੋ ਆ ਸਾਰਾ ਕੁਝ ਮੈਂ ਸਵੇਰੇ ਉਹ ਲੈਟਰ ਪੜ੍ਹੀ, ਉਹ ਚੋਂ ਖਟਕਿਆ ਸਮਥਿੰਗ ਫਿਸ਼ੀ, ਤਾਂ ਮੈਂ ਉਹ ਵੀਡੀਓ ਬਣਾਤੀ। ਮੈਨੂੰ ਪਤਾ ਹੈ ਬਹੁਤ ਲੋਕਾਂ ਨੂੰ ਮੇਰੀ ਵੀਡੀਓ ਤੇ ਆਪੱਤੀਜਨਕ ਸਵਾਲ ਉੱਠਣੇ ਆ, ਬਹੁਤ ਲੋਕਾਂ ਨੂੰ ਮੇਰੇ ਕੁਝ ਵਰਡਸ ਪਸੰਦ ਨਹੀਂ ਆਉਣੇ। I don't care. ਪਰ ਜੇ ਜਸਟਿਸ ਕਰਨਾ ਤਾਂ Punjab ਪੁਲਿਸ ਤੋਂ, Punjab ਸਰਕਾਰ ਤੋਂ ਮੇਰੀ ਅਪੀਲ ਆ ਕਿ ਦੋਨੋਂ ਪੱਖ ਬਰਾਬਰ ਰੱਖੇ ਜਾਣ। ਕੱਲਾ ਇਹ ਉਹ ਕੁੜੀ ਨੂੰ ਇਨੋਸੈਂਟ ਨਾ ਮੰਨੋ, ਉਹ ਬੰਦੇ ਨੂੰ ਵੀ ਸੁਣੋ, ਕਿਉਂਕਿ ਵਾਕਿਆ ਉਹ ਬੰਦੇ ਨੇ ਇਹਦੇ ਉੱਪਰ ਬਹੁਤ, PinkyDhaliwal ਨੇ ਤੇ ਬਹੁਤ ਪੈਸਾ ਲਾਇਆ, ਐਂਡ that's true.